ਸਤਿ ਸ਼੍ਰੀ ਅਕਾਲ ਜੀ। ਇੱਕ ਬੇਹੱਦ ਅਹਿਮ ਖਬਰ ਲੈ ਕੇ ਹਾਜ਼ਰ ਆ, ਜਿੱਥੇ ਕਿ ਭਿਆਨਕ ਧੁੰਦ ਦੇ ਕਰਕੇ ਬਹੁਤ ਵੱਡੇ ਹਾਦਸੇ ਆਏ ਦਿਨ ਵਾਪਰ ਰਹੇ ਨੇ। ਤਾਂ ਮੌਕੇ ਤੇ ਵੀ ਇੱਕ ਅਜਿਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਦਿੱਲੀ ਲੁਧਿਆਣਾ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਅਜਿਹਾ ਹੀ ਖੌਫਨਾਕ ਮੰਜ਼ਰ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਕਾਰ ਦੀ ਟਰੱਕ ਦੇ ਨਾਲ ਭਿਆਨਕ ਟੱਕਰ ਹੋਈ ਹੈ। ਜ਼ੀਰੋ ਵਿਜ਼ਿਬਿਲਟੀ ਹੋਣ ਦੇ ਕਰਕੇ ਇਹ ਵੱਡਾ ਹਾਦਸਾ ਵਾਪਰ ਗਿਆ, ਜਿਸ ਕਰਕੇ ਮੌਕੇ ਤੇ ਹੈਰਾਨ ਪਰੇਸ਼ਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਜਾਣਕਾਰੀ ਇਹ ਅ, ਸਾਹਮਣੇ ਆਈ ਹੈ ਕਿ ਨੈਸ਼ਨਲ ਹਾਈਵੇ ਦੇ ਉੱਤੇ ਜ਼ੀਰੋ ਵਿਜ਼ਿਬਿਲਟੀ ਹੋਣ ਕਰਕੇ ਕਾਰ ਚਾਲਕ ਨੂੰ ਕੁਝ ਖਾਸ ਧਿਆਨ ਨਹੀਂ ਦਿੱਤਾ, ਉਸ ਨੂੰ ਨਜ਼ਰ ਨਹੀਂ ਆ ਰਿਹਾ ਸੀ ਔਰ ਇਸ ਦੇ ਦੌਰਾਨ ਹੀ ਇੱਕ ਟਰੱਕ ਦੇ ਵਿੱਚ ਭਿਆਨਕ ਟੱਕਰ ਹੋ ਗਈ ਤੇ ਉਸ ਤੋਂ ਬਾਅਦ ਕਾਰ ਨੂੰ ਅੱਗ ਲੱਗ ਗਈ ਔਰ ਕਾਰ ਦੇ ਵਿੱਚ ਸਵਾਰ ਜਿਹੜੇ ਤਿੰਨ ਚਾਰ ਦੇ ਕਰੀਬ ਲੋਕ ਸਨ, ਉਹਨਾਂ ਨੇ ਛਾਲ ਮਾਰ ਕੇ ਆਪਣੇ ਆਪ ਨੂੰ ਬਚਾ ਲਿਆ। ਤਾਂ ਹਾਲਾਂਕਿ ਉੱਥੇ ਭਾਂਬੜ ਮਚ ਗਏ, ਪੂਰੀ ਤਰ੍ਹਾਂ ਕਾਰ ਸੜ ਕੇ ਸਵਾਹ ਹੋ ਗਈ ਹੈ। ਹਾਲਾਂਕਿ ਜਾਨ ਜਿਹੜੀ ਆ ਲੋਕਾਂ ਦੀ ਬਚ ਗਈ, ਪਰ ਇਸ ਭਾਰੀ ਧੁੰਦ ਦੇ ਵਿੱਚ ਬਹੁਤ ਸਾਰੇ ਆਏ ਦਿਨ ਹਾਦਸੇ ਵਾਪਰਦੇ ਰਹਿੰਦੇ ਨੇ। ਤਾਂ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਤੁਸੀਂ ਇਹਨਾਂ ਹਾਦਸਿਆਂ ਤੋਂ ਆਪਣੇ ਆਪ ਨੂੰ ਬਚਾਓ, ਕਿਉਂਕਿ ਬਹੁਤ ਜ਼ਿਆਦਾ ਉੱਥੇ ਅ, ਖੌਫਨਾਕ ਹੋ ਜਾਂਦਾ ਹੈ ਜਦੋਂ ਭਾਰੀ ਧੁੰਦ ਦੇ ਵਿੱਚ ਤੁਸੀਂ ਜਾਂਦੇ ਹੋ, ਕਿਤੇ ਸਫ਼ਰ ਕਰਦੇ ਹੋ, ਜ਼ੀਰੋ ਵਿਜ਼ਿਬਿਲਟੀ ਹੋ ਜਾਂਦੀ ਹੈ ਤੇ ਤੁਹਾਡਾ ਸਫ਼ਰ ਔਖਾ ਹੋ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੂਰੇ ਮਾਮਲੇ ਦੀ ਜਾਂਚ ਜ਼ਰੂਰ ਕੀਤੀ ਹੈ। ਸਥਾਨਕ ਲੋਕਾਂ ਦੇ ਵੱਲੋਂ ਆਪਣੇ ਬਿਆਨਬਾਜ਼ੀ ਦਿੱਤੀ ਹੈ ਔਰ ਤਸਵੀਰ ਦੇਖੋ ਕਿਵੇਂ ਪੂਰੀ ਕਾਰ ਸੜ ਕੇ ਸਵਾਹ ਹੋ ਗਈ। ਤਾਂ ਕਾਰਨ ਕੀ ਬਣਿਆ? ਭਾਰੀ ਧੁੰਦ, ਜ਼ੀਰੋ ਵਿਜ਼ਿਬਿਲਟੀ ਹੋਣ ਕਰਕੇ ਇਹ ਵੱਡਾ ਹਾਦਸਾ ਵਾਪਰ ਗਿਆ। ਤੇ ਤੁਸੀਂ ਵੀ ਜੇਕਰ ਘਰਾਂ ਚੋਂ ਬਾਹਰ ਨਿਕਲਦੇ ਹੋ ਤੇ ਸਾਵਧਾਨ ਤੇ ਸੁਚੇਤ ਰਹੋ, ਕਿਉਂਕਿ ਅਜਿਹੇ ਹਾਦਸੇ ਆਏ ਦਿਨ ਵਾਪਰਦੇ ਨੇ। ਇਸ ਧੁੰਦ ਦੇ ਕਰਕੇ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਤਾਂ ਆਹ ਤਸਵੀਰਾਂ ਬਹੁਤ ਹੈਰਾਨ ਕਰ ਦੇਣ ਵਾਲੀਆਂ, ਜਿੱਥੇ ਸਾਹਮਣੇ ਆਈਆਂ ਕਿ ਅ, ਨੈਸ਼ਨਲ ਹਾਈਵੇ ਦੇ ਉੱਤੇ ਵੱਡੀ ਘਟਨਾ ਵਾਪਰੀ, ਲੋਕ ਆਲੇ ਦੁਆਲੇ ਇਕੱਠੇ ਹੋਏ, ਭਾਂਬੜ ਮਚ ਗਏ, ਕਾਰ ਪੂਰੀ ਸੜ ਕੇ ਸਵਾਹ ਹੋ ਗਈ, ਪਰ ਗਨੀਮਤ ਇਹ ਰਹਿੰਦੀ ਹੈ ਕਿ ਲੋਕਾਂ ਦੀ ਜਾਨ ਬਚ ਗਈ। ਕੀ ਕੁਝ ਸਥਾਨਕ ਲੋਕਾਂ ਨੇ ਵ- ਜਿਹੜਾ ਬਿਆਨ ਦਿੱਤਾ, ਉਹ ਤੁਸੀਂ ਸੁਣ ਸਕਦੇ ਹੋ।
ਕੀ ਨਾਮ ਹੈ ਬਾਈ?
ਤਰਸੇਮ ਕੁਮਾਰ।
ਅੱਛਾ, ਕੀ ਹਾਦਸਾ ਹੋਇਆ ਇਹ?
ਅੱਗ ਲੱਗੀ ਜੀ, ਉਹ ਪੈਂਚਰ ਲਾ ਕੇ ਅਹ, ਸਟੈ- ਟਾਇਰ ਪੈਂਚਰ ਹੋ ਗਿਆ ਜੀ, ਉਹਦੀ ਸਟੱਪਣੀ ਬਦਲ ਗਈ, ਮੈਂ ਚੱਲਿਆ ਹੀ ਸੀ, ਪਿੱਛੇ ਆਣ ਕੇ ਕਾਰ ਵੱਜੀ ਜੀ।
ਹੂੰ
ਕਾਰ ਵੱਜਣੇ ਕਰਕੇ ਉਹਦੇ 'ਚ ਅੱਗ ਲੱਗ ਗਈ ਜੀ ਕਾਰ 'ਚ।
ਕਿੰਨੇ ਕੁ ਵਜੇ ਦੀ ਗੱਲ ਹੈ?
ਗੱਲ ਆ ਜੀ ਉਹ ਕੋਈ ਅੱਠ ਅੱਠ ਨੌ ਵਜੇ ਦੀ ਗੱਲ ਆ ਜੀ, ਅੱਠ ਕੁ ਵਜੇ ਦੀ ਜੀ।
ਤੁਸੀਂ ਕਿੱਥੋਂ ਦੀ ਕਿੱਥੇ ਆ ਰਹੇ ਸੀ?
ਮੈਂ ਲੁਧਿਆਣੇ ਤੋਂ ਚੱਲਿਆ ਸੀ ਜੀ।
ਕੀ ਵੱਜਿਆ ਕਿ ਕਾ- ਅ, ਵੱਜਿਆ ਇਹਦੇ ਵਿੱਚ?
ਕਾਰ ਕਾਰ ਵੱਜੀ ਪਿੱਛੇ ਆ ਗਈ ਜੀ।
ਤੁਹਾਡੀ ਗੱਡੀ ਨੂੰ ਕਿੱਦਾਂ ਅੱਗ ਲੱਗ ਗਈ?
ਉਹ ਕਾਰ ਨੇ ਅੱਗ ਫੜ ਲਈ ਜੀ, ਵੱਜ ਗਏ। ਬੰਦੇ ਬੰਦੇ ਨਿਕਲ ਗਏ ਜੀ ਵਿੱਚੋਂ।
ਫਿਰ ਕੀ ਕੀਤਾ? ਤੁਸੀਂ ਅ, ਕਿਵੇਂ ਕੀਤਾ ਫਿਰ ਉਹਦੀ ਅੱਗ ਬੁਝਾਈ?
ਮੈਂ ਤਾਂ ਪੰਪ ਪੰਪ ਤੇ ਵਜੋਈ, ਪੰਪ ਤੇ ਪੀਪੀਆਂ ਭਰ ਭਰ ਕੇ ਪਾਣੀ ਨਾਲ ਬੁਝਾਈ ਹੈ ਜੀ।
ਜਿਹੜੀ ਚੱਲਦੀ ਗੱਡੀ ਲੈ ਕੇ ਆ ਕੇ ਅੱਗ ਲੱਗੀ ਹੋਈ?
ਹਾਂਜੀ ਹਾਂਜੀ, ਅੱਗ ਲੱਗੀ ਹੋਈ ਗੱਡੀ ਮੈਂ ਥੋੜੀ ਅੱਗੇ ਲੈ ਕੇ ਆ ਗਿਆ ਜੀ। ਉਹ ਉਤਰਦੇ ਹੀ ਪੰਪ ਹੈ ਜੀ।
ਬਚਾਅ ਹੋ ਗਿਆ ਮੰਨਦੇ ਵੱਡਾ?
ਹਾਂਜੀ ਹਾਂਜੀ, ਬਚਾਅ ਹੋ ਗਿਆ ਜੀ।
ਬੰ- ਬੰਦੇ ਦਾ ਹੀ ਬਚਾਅ ਹੋ ਗਿਆ, ਬਾਕੀ ਆਪਣਾ ਹੀ ਬਚਾਅ ਹੋਇਆ ਜੀ।
ਸਰ, ਇੱਕ ਆ ਕਾਰ ਜਲੀ ਦਾ ਮਾਮਲਾ ਹੋਇਆ ਸਰ, ਕੀ ਇਹ ਹਾਦਸਾ ਵਾਪਰਿਆ?
ਇਹ ਜੀ ਰਾਤ ਟਰੱਕ ਖੜਾ ਸੀਗਾ ਕੋਈ, ਉਹ ਅਮ, ਲਾਉਂਦੇ ਸੀਗੇ ਪੈਂਚਰ ਜੀ, ਪੈਂਚਰ ਲਾ ਕੇ ਤੁਰਨ ਲੱਗੇ ਸੀਗੇ ਤੇ ਪਿੱਛੋਂ ਇਹ ਆਈ ਟਵੰਟੀ ਗੱਡੀ ਆਈ ਤੇ ਉਹਦੇ ਵਿੱਚ ਟਕਰਾ ਗਈ। ਟਕਰਾਉਣ ਨਾਲ ਇਹਨੂੰ ਅੱਗ ਲੱਗ ਗਈ ਜੀ। ਬੰਦੇ ਸੇਫ ਨੇ, ਬਾਕੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਆ ਗਈਆਂ ਸੀਗੀਆਂ ਜੀ, ਬੁਲਾ ਲਈਆਂ ਸੀਗੀਆਂ, ਅੱਗ ਬੁਝਾਤੀ ਸੀਗੀ ਜੀ ਤੇ ਗੱਡੀ ਰੋਡ ਤੋਂ ਸਾਈਡ ਤੇ ਕਰਾਤੀ।
ਤੇ ਕੁਝ ਪਤਾ ਲੱਗਿਆ ਵੀ ਕਾਰ ਅ, ਚਾਲਕ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਲੁਧਿਆਣਾ ਤੋਂ ਪਟਿਆਲਾ ਵਾਲੀ ਸਾਈਡ ਨੂੰ ਆ ਰਹੇ ਸੀਗੇ ਜੀ। ਬੰਦੇ ਸੇਫ ਨੇ ਬਿਲਕੁਲ, ਬਚਾ ਰਹਿ ਗਿਆ ਬੰਦੇ ਦਾ।
ਕਿੰਨੇ ਜਾਣੇ ਸੀਗੇ?
ਇਹ ਗੱਡੀ ਦੇ ਵਿੱਚ ਦੋ ਬੰਦੇ ਸੀਗੇ ਜੀ, ਦੋ ਦੋ ਵਿਅਕਤੀ ਸਵਾਰ ਸੀਗੇ।
ਮੌਕੇ ਤੇ ਉੱਤਰ ਗਏ ਸੀਗੇ ਜਾਂ ਕਿੱਦਾਂ?
ਹਾਂਜੀ ਹਾਂਜੀ, ਉਤਰ ਗਏ ਸੀਗੇ ਜਦੋਂ ਅੱਗ ਲੱਗੀ ਇਹਨਾਂ ਨੂੰ, ਜਦੇ ਤਾਂ ਉੱਪਰ ਉਤਰ ਗਏ ਸੀ ਗੱਡੀ ਚੋਂ।
ਤੇ ਬਾਕੀ ਜਿਹੜੇ ਟਰੱਕ ਚਾਲਕ ਨੇ ਉਹ?
ਉਹ ਗੱਡੀ ਸਾਈਡ ਤੇ ਕਰਾਤੀ ਸੀ ਟਰੱਕ ਦਾ ਅਮ, ਉਹ ਸ- ਗੱਡੀ ਸਾਈਡ ਤੇ ਕਰਾਤੀ ਸੀਗੀ ਤੇ ਉਹ ਵੀ ਬਚਾਏ ਉਹਨਾਂ ਦਾ ਵੀ ਬੰਦਿਆਂ ਦਾ ਜਾਨੀ।
ਕੀ ਕਾਰਨ ਕੀ ਲੱਗਦਾ, ਧੁੰਦ ਕਰਕੇ ਕੁਝ ਹੋਇਆ ਜਾਂ?
ਉਹ ਟਰੱਕ ਦਾ ਕੋਈ ਅਚਾਨਕ ਟਾਇਰ ਪੈਂਚਰ ਹੋਇਆ ਜੀ, ਟਾਇਰ ਪ- ਪੈਂਚਰ ਉਹ ਲਾ ਕੇ ਤੁਰਨ ਲੱਗੇ ਸੀਗੇ ਜੀ, ਉਧਰੋਂ ਅਚਾਨਕ ਇਹ ਗੱਡੀ ਪਿੱਛੇ ਆ ਕੇ ਵੱਜ ਗਈ ਵਿੱਚ ਇਹਦੇ ਟਰੱਕ ਦੇ। ਹਾਂਜੀ।